ਅੱਜ ਤੁਹਾਨੂੰ ਦਿਖਾਉਂਦੇ ਹਾਂ ਫਿਰੋਜ਼ਪੁਰ ਦੀ ਮੰਡੀ ਦਾ ਜਿਹੜੇ ਹਾਲਾਤ, ਕਿਉਂਕਿ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਾ ਹੈ। ਭਾਵੇਂ ਸਰਕਾਰੀ ਖਰੀਦ ਅਜੇ ਤੱਕ ਸ਼ੁਰੂ ਨਹੀਂ ਹੋਈ, ਲੇਕਿਨ ਝੋਨੇ ਦੀ ਜਿਹੜੀ ਆਮਦ ਹੈਗੀ ਆ ਉਹ ਮੰਡੀਆਂ ਵਿੱਚ ਆਉਣੀ ਸ਼ੁਰੂ ਹੋ ਗਈ ਹੈ ਤੇ ਇੱਥੇ ਕਿਸਾਨ ਬੈਠੇ ਆ, ਇਸ ਗੱਲ ਦਾ ਇੰਤਜ਼ਾਰ ਕਰਦੇ ਦਿਖਾਈ ਦੇ ਰਹੇ ਨੇ ਕਿ ਉਹਨਾਂ ਦੇ ਜਿਹੜੇ ਸਰਕਾਰੀ ਅਧਿਕਾਰੀ ਕਰਮਚਾਰੀ ਆਉਣ, ਉਹਨਾਂ ਦੇ ਝੋਨੇ ਨੂੰ ਜਿਹੜਾ ਦੇਖਣ ਤੇ ਉਹਦੀ ਖਰੀਦ ਕਰਨ ਤਾਂ ਜੋ ਵਿਹਲੇ ਹੋ ਕੇ ਘਰੇ ਜਾਣ। ਲੇਕਿਨ ਹਜੇ ਤੱਕ ਕੋਈ ਵੀ ਇਹੋ ਜਿਹੇ ਹਾਲਾਤ ਨਹੀਂ ਹੈਗੇ, ਕਿਉਂਕਿ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ ਤੇ ਕਿਸ ਤਰ੍ਹਾਂ ਫਿਰ ਇਹ ਜਨਾ ਝੋਨਾ ਜਿਹੜਾ ਇਹਨਾਂ ਦਾ ਵਿਕ ਸਕਦਾ, ਜਿਸ ਕਰਕੇ ਇਹਨਾਂ ਨੂੰ ਇੰਤਜ਼ਾਰ ਜਿਹੜਾ ਉਹ ਲੰਬਾ ਉਹ ਕਰਨਾ ਪਵੇਗਾ ਤੇ ਉਹਦੇ ਵਿੱਚ ਕੀ ਨੁਕਸਾਨ ਹੁੰਦਾ ਤੇ ਕੀ ਫਾਇਦਾ ਹੁੰਦਾ, ਇਹ ਇਹਨਾਂ ਨਾਲ ਕਿਸਾਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਵੀ ਆਖਿਰ ਇਹਨਾਂ ਨਾਲ ਕੀ ਨੁਕਸਾਨ ਤੇ ਕੀ ਫਾਇਦਾ। ਭਾਜੀ, ਕਿ ਜਿਹੜਾ ਤੁਸੀਂ ਝੋਨਾ ਇੱਥੇ ਲੈ ਕੇ ਆਏ ਹੋ, ਹੁਣ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਚਾਹੁੰਦੇ ਵੀ ਨਾਲੇ ਤਾਂ ਇਹਨੇ ਪਾਣੀ ਘੱਟ ਲੱਗੇ, ਅਸੀਂ ਤਿਆਰ ਕੀਤਾ ਪਹਿਲਾਂ ਛੇਤੀ ਹੋ ਗਿਆ ਤੇ ਹੁਣ ਇੱਥੇ ਆਇਆ ਤੇ ਇੱਥੇ ਕੋਈ ਗੱਲਬਾਤ ਨਹੀਂ ਹੈਗੀ, ਨਾ ਬੋਰੀਆਂ ਦੀ ਨਾ ਕਿਸੇ ਚੀਜ਼ ਦੀ, ਨਾ ਵੀ ਸੁੱਕਾ ਝੋਨਾ ਜਾ ਕੇ ਦੇਖੋ।
ਕੋਈ ਵੀ ਸਰਕਾਰੀ ਅਧਿਕਾਰੀ ਇੱਥੇ ਤੁਹਾਡੇ ਤੱਕ ਨਹੀਂ ਪਹੁੰਚ ਕੀਤੀ?
ਹਾਂ, ਨਾ ਨਾ ਨਾ, ਉਂਝ ਲਿਖ ਕੇ ਲੈ ਗਏ ਨੇ ਟਰਾਲੀਆਂ ਬਸ।
ਤੇ ਇੱਥੇ ਖਰੀਦ ਤਾਂ ਸ਼ੁਰੂ ਨਹੀਂ ਹੋਈ ਬਾਪੂ, ਤੇ ਫਿਰ ਇੰਨੇ ਦਿਨ ਕਿਵੇਂ ਫਿਰ ਤੁਸੀਂ ਬੈਠੋਗੇ?
ਤੇ ਗੌਰਮੈਂਟ ਨੂੰ ਚਾਹੀਦਾ ਹੈ ਨਾ ਵੀ ਖਰੀਦੇ, ਇੱਥੇ ਕੀ ਕਰਦੀ ਹੈ?
ਫਿਰ ਇੱਥੇ ਬੈਠੇ ਤੁਹਾਨੂੰ ਲੱਗਦਾ ਵੀ ਮਤਲਬ ਕਿ ਕਿੰਨਾ ਕੁ ਇੰਤਜ਼ਾਰ ਕਰਨਾ ਪਏਗਾ, ਕੀ ਨੁਕਸਾਨ ਵੀ ਕੁਝ ਹੋ ਸਕਦਾ?
ਨੁਕਸਾਨ ਤਾਂ ਆਪੇ ਭਰੇ ਦੀ, ਫਿਰ ਗੌਰਮੈਂਟ ਭਰੇ ਦੀ ਜਿਹੜਾ ਹੋਵੇ ਦਾ।
ਕੋਈ ਡਰ ਵੀ ਸਤਾਉਂਦਾ ਜੀ ਇੱਥੇ ਬੈਠੇ?
ਡਰ ਤਾਂ ਅਕਰ ਚੋਰੀਆਂ ਹੁੰਦੀਆਂ, ਸਾਰਾ ਕੁਝ ਹੁੰਦਾ, ਡੰਗਰ ਆਉਂਦੇ ਨੇ, ਬੜਾ ਕੁਝ ਹੁੰਦਾ ਹੈ, ਇਹ ਗੱਲ ਹੈ ਨਾ।
ਘਾਟ ਤੁਹਾਨੂੰ ਪਏਗੀ?
ਘਾੜ ਜੇ ਹੁਣ ਭਰੇ ਤੇ ਆਪੇ ਨਾ ਪਵੇ, ਜੇ ਦੂਜਾ ਟਾਈਮ ਪਏਗਾ ਫਿਰ ਪੈ ਨਹੀਂ ਪੈਣੀ।
ਤੁਸੀਂ ਦੇਖ ਸਕਦੇ ਹੋ ਕਿਸਾਨ ਦੀ ਪੀੜਾ ਵੀ ਹੈ। ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਅੱਜ ਜਿਹੜੇ ਹਾਲਾਤ ਨੇ ਇਸ ਟਾਈਮ, ਝੋਨੇ ਜਿਹੜਾ ਪੱਕ ਚੁੱਕਾ ਹੈ, ਮੰਡੀਆਂ 'ਚ ਆਉਣਾ ਸ਼ੁਰੂ ਹੋ ਗਿਆ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਪਹਿਲੀ ਗੱਲ ਤਾਂ ਸਰਕਾਰ ਨੇ ਖੁਦ ਕਿਹਾ ਹੈ ਕਿ ਸ਼ੋਰਟ ਟਰਮ ਝੋਨਾ ਚਾਹੀਦਾ, ਪਾਣੀ ਦੀ ਬਚਤ ਹੋਵੇ, ਤੇ ਦੂਜੇ ਪਾਸੇ ਖਰੀਦ ਲੈ ਕੇ 1 ਤਰੀਕ ਨੂੰ, ਤੇ ਉਹਦਾ ਟਾਈਮ ਪੀਰੀਅਡ ਸ਼ੋਰਟ ਨਹੀਂ ਹੋਣਾ ਚਾਹੀਦਾ। ਜਿਹੜੀ ਇੱਕ ਝੋਨਾ 90 ਡੇਜ਼ ਦੇ ਵਿੱਚ ਤਿਆਰ ਹੈ, ਜਿੱਦਾਂ ਮੈਂ ਖੁਦ ਘਰ ਵੱਢ ਗਿਆ, 18 19 ਮੋਇਸਚਰ ਮੇਰੇ ਕੋਲ ਪਿਆ, ਸਵੇਰੇ ਫੋਲਦੇ ਨੇ 17 ਹੋ ਜਾਂਦਾ, ਰਾਤ ਨੂੰ ਗੇਨ ਕਰਕੇ 19 ਹੋ ਜਾਂਦਾ। ਤਿੰਨ ਚਾਰ ਵਾਰੀ ਮੈਂ ਘਰ ਪੱਖਾ ਖੁਦ ਲਗਾ ਚੁੱਕਿਆ ਆਪਦਾ ਪ੍ਰਾਈਵੇਟ। ਦੱਸੋ ਜੇ ਮੰਡੀ ਲੈ ਕੇ ਆਉਣਾ, ਇੱਥੇ ਕੋਈ ਸਾਂਭ ਸੰਭਾਲ ਨਹੀਂ, ਕੋਈ ਆਉਂਦਾ ਨਹੀਂ, ਕੋਈ ਪੁੱਛ ਨਹੀਂ, ਤੇ ਇੰਨਾ ਵੇਲੇ ਤਾਂ ਅੱਜ ਕੱਲ੍ਹ ਕੋਈ ਵੀ ਨਹੀਂ ਹੈਗਾ ਕਿ ਮੰਡੀ ਸਾਰੀ ਦਿਹਾੜੀ ਬੈਠਾ ਰਵੇ। ਕਿੰਨੇ ਦਿਨ ਬਹਿ ਲਾਂਗੇ? ਹੁਣ 1 ਤਰੀਕ ਤੱਕ ਮੈਂ ਵੇਟ ਕਰੂੰ, ਅੱਜ 21 ਤਰੀਕ ਆ, ਯਾਨੀ ਕਿ 9 ਦਿਨ ਪਹਿਲਾਂ ਮੈਂ ਮੰਡੀ 'ਚ ਬੈਠਾ, ਪਤਾ ਨਹੀਂ ਇੱਕ ਨੂੰ ਬਾਰਦਾਨਾ ਆਉਣਾ ਕਿ ਨਹੀਂ ਆਉਣਾ, ਤੇ 10 ਦਿਨ ਮੈਂ ਇੱਥੇ ਬੈਠ ਕੇ ਕੀ ਗੇਨ ਕਰ ਲਵਾਂਗਾ?
ਭਾਜੀ, ਫਿਰ ਕਿਵੇਂ ਮਤਲਬ ਇਹ ਹਾਲਾਤ ਕਿਸਾਨ ਦੇ ਵਧੀਆ ਹੋਣਗੇ? ਕਿਉਂਕਿ ਸਰਕਾਰਾਂ ਤਾਂ ਕਹਿੰਦੀ ਵੀ ਹਾਲਾਤ ਅਸੀਂ ਕਿਸਾਨਾਂ ਦੇ ਵਧੀਆ ਕਰਨ ਜਾ ਰਹੇ ਹਾਂ, ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਫਿਰ ਚੱਲੇਗਾ?
ਬਸ ਮੈਂ ਨਾ ਜੇ ਸ਼ੋਰਟ ਟਰਮ ਕੀਤਾ ਤੇ ਸ਼ੋਰਟ ਟਰਮ ਦੇ ਵਿੱਚ ਖਰੀਦ ਛੇੜੇ ਨੇੜੇ ਲੈ ਕੇ ਆਉਣ। ਜਿੱਦਾਂ ਇੱਕ ਕੀਤੀ ਇਹਨਾਂ ਨੇ ਅੱਜ ਦਿਸ ਮੰਥ ਹੀ 15 ਤਰੀਕ ਚਾਹੀਦੀ ਸੀ। ਜਿੱਦਾਂ ਹੁਣ ਸਬਜ਼ੀ ਵਾਲੇ ਆ, ਕੋਈ ਵੀ ਹੈ, ਚਾਹੇ ਮੈਂ ਹੀ ਇਨਕਲੂਡਿੰਗ ਆ, ਕਿ ਜਿਹੜੇ ਅਸੀਂ 90 ਦਿਨਾਂ ਦੇ ਵਿੱਚ ਝੋਨਾ ਤਿਆਰ ਕਰ ਲਿਆ, 18 ਮੋਇਸਚਰ ਵੀ ਦੇ ਰਹੇ, 17 ਵੀ ਦੇ ਦਾਂਗੇ, ਤੇ ਜਿਹੜਾ ਰਾਤ ਨੂੰ ਗੇਨ ਕਰ ਦਿੰਦਾ ਉਹਦਾ ਕੌਣ ਜ਼ਿੰਮੇਵਾਰ ਆ? ਮੋਇਸਚਰ ਗੇਨ ਹੋ ਜਾਂਦਾ, ਐਟਲੀਸਟ ਬਾਰਦਾਨਾ ਦਿੱਤਾ ਹੋਵੇ, ਉਹਦੇ ਵਿੱਚ ਪਾ ਕੇ ਰੱਖਿਆ ਹੋਵੇ, ਮੋਇਸਚਰ ਤਾਂ ਨਾ ਗੇਨ ਹੋਵੇ। ਅਸੀਂ ਵੀ ਘਰੇ ਜਾਈਏ ਤੇ ਸਰਕਾਰ ਵੀ ਆਪਦਾ ਮਾਸ ਕੁਛ ਨਹੀਂ ਹੈਗਾ ਜੀ।
ਹੁਣ ਬਾਰਦਾਨਾ ਨਹੀਂ ਮਿਲਦਾ ਬਈ?
ਸਰਕਾਰੀ ਖਰੀਦ ਇੱਕ ਨੂੰ ਆ, ਇੱਕ ਤੋਂ ਪਹਿਲਾਂ ਕੌਣ ਬਾਰਦਾਨਾ ਦੇ ਦੇਗਾ? ਮੈਂ ਕੁਐਸਚਨ ਪੁੱਟ ਕਰਦਾ, ਦੱਸੋ ਕੌਣ ਦੇਗਾ? ਪ੍ਰਾਈਵੇਟ ਲਵਾਂਗੇ ਮਹਿੰਗਾ ਪੈਂਦਾ, ਪ੍ਰਾਈਵੇਟ ਜੇ ਸ਼ੈਲਰ ਵਾਲਾ ਲੈਂਦਾ ਰੇਟ ਡਾਊਨ ਦਿੰਦਾ।
ਕੀ ਰੇਟ ਦਿੰਦੇ ਜੀ?
ਕੋਈ 1800 ਦੇ ਰਿਹਾ, ਕੋਈ 2000 ਹੈ, ਉਹ ਵੀ ਛੋਟੀ ਨਹੀਂ ਹੈਗੀ। 2300 ਸਰਕਾਰੀ ਰੇਟ ਹੈ, ਨਾਲੇ ਗੌਰਮੈਂਟ ਵੱਲੋਂ ਅਪਰੂਵਡ ਹੈ। ਮੇਰੇ ਕੋਲ 7301 ਵੈਰਾਈਟੀ ਲਾਈ ਹੈ, ਉਹ ਦੱਸੋ ਕੀ ਕਰੀਏ ਹੁਣ?
ਫਿਰ ਇਹਨਾਂ ਹਾਲਾਤਾਂ ਦੇ ਵਿੱਚ ਸਰ ਕਿਸਾਨ ਕਿਵੇਂ ਸਰਵਾਈਵ ਕਰੇਗਾ? ਕਿਉਂਕਿ ਕਿਸਾਨ ਤਾਂ ਅੱਗੇ ਵਿਚਾਰਾ ਵੀ ਕਹਿ ਸਕਦਾ ਕਰਜ਼ੇ ਦੀ ਮਾਰ ਤੇ ਮਰਿਆ ਹੁੰਦਾ। ਹੁਣ ਜੇ ਇਹਨਾਂ ਹਾਲਾਤਾਂ ਦੇ ਵਿੱਚ ਇੰਨੇ ਦਿਨ ਪਿਆ ਰਿਹਾ ਤੇ ਸ਼ੋਰਟੇਜ ਵੀ ਆਏਗੀ, ਘਾਟ ਵੀ ਰਹੇਗੀ, ਕਿਉਂਕਿ ਦੁਬਾਰਾ ਖੇਚਲ ਵੀ ਪਏਗੀ, ਖੱਜਲ ਖੁਆਰੀ ਵੀ ਹੋਏਗੀ ਤੇ ਲੇਬਰ ਵੀ ਲਾਣੀ ਪਏਗੀ।
ਸਰ ਮੌਕੇ ਦੀ ਗੱਲ ਹੈ, ਪਰੇਸ਼ਾਨੀ ਸਰਕਾਰ ਨੂੰ ਕੁਛ ਨਹੀਂ ਹੈਗੀ, ਸਾਰਾ ਕੁਛ ਕਿਸਾਨ ਤੋਂ ਹੈ। ਸ਼ੋਰਟੇਜ ਵੀ ਕਿਸਾਨ ਦੀ ਹੈ, ਪਕਾਈ ਵੀ ਸਰਕਾਰ ਦੀ ਨਹੀਂ ਹੈਗੀ, ਕਿਸਾਨ ਦੀ ਹੈ। ਟਾਈਮ ਵੀ ਵੇਸਟ ਕਿਸਾਨ ਦਾ, ਨਾ ਕਿ ਸਰਕਾਰ ਦਾ। ਸਰਕਾਰ ਨੂੰ ਕੋਈ ਨਹੀਂ ਬੈਨੀਫਿਟ ਹੈਗਾ ਕਿ ਜ਼ਮੀਂਦਾਰ ਚਾਹੇ ਸਰਵਾਈਵ ਕਰ ਰਿਹਾ ਕਿ ਨਹੀਂ ਕਰ ਰਿਹਾ, ਉਹਨਾਂ ਨੂੰ ਆਮ ਨਾਲ ਹੈਗਾ ਏਸੀ 'ਚ ਬੈਠੇ ਆ ਤੇ ਬਸ ਰਿਟਰਨ 'ਚ ਆਉਣ। ਤੁਸੀਂ ਮੰਡੀਆਂ ਤੋਂ ਦੌਰਾ ਤਾਂ ਕਰਨ, ਕਿੰਨਾ ਝੋਨਾ ਆ ਰਿਹਾ, ਕਿੰਨਾ ਪ੍ਰਾਈਵੇਟ ਹੋ ਕੇ ਜਾਂ ਮੇਰੇ ਵਰਗਾ ਕਿਸਾਨ ਕਿੰਨਾ ਖੁਦ ਡੰਪ ਕਰ ਰਿਹਾ। ਜੇ ਚਲੋ ਮੇਰੇ ਕੋਲ ਗੁੰਜਾਇਸ਼ ਹੈਗੀ ਆ, ਬਾਪੂ ਜੀ ਬੈਠੇ ਨੇ, ਕਰੀਓ ਮੇਰੇ ਵੱਲ ਨਾਲ ਕੈਮਰਾ, ਇਹਨਾਂ ਕੋਲ ਨਹੀਂ ਗੁੰਜਾਇਸ਼ ਹੈਗੀ ਤੇ ਹੁਣ 10 ਦਿਨ ਮੰਡੀ 'ਚ ਰੁਲਣਗੇ। ਮੇਰੇ ਕੋਲ ਗੁੰਜਾਇਸ਼ ਹੈਗੀ ਹੈ, ਚਲੋ ਮੈਂ ਪ੍ਰਾਈਵੇਟ ਬਾਰਦਾਨਾ ਲੈ ਕੇ ਆਪਦੇ ਘਰੇ ਸਟੋਰ ਕਰ ਰਿਹਾ।
ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਦੀ ਪੀੜਾ ਕਿਸਾਨ ਹੀ ਜਾਣ ਸਕਦਾ, ਕਿਉਂਕਿ ਕੁਝ ਕਿਸਾਨ ਇਹੋ ਜਿਹੇ ਨੇ ਜਿਹੜੇ ਸਰਵਾਈਵ ਕਰਦੇ ਨੇ ਵੀ ਆਪਣੇ ਘਰਾਂ ਦੇ ਵਿੱਚ ਹੀ ਜਿਹੜਾ ਝੋਨਾ ਪੱਕ ਚੁੱਕਾ ਹੈ ਤੇ ਉਹਨੂੰ ਜਿਹੜਾ ਸਟੋਰ ਕਰ ਰਹੇ ਨੇ, ਕਿਉਂਕਿ ਜਦੋਂ ਮੰਡੀ ਜਿਹੜੀ ਚੱਲੇਗੀ, ਜੇ ਕਿਸਾਨੀ ਉਹ ਸਰਕਾਰ ਦੀ ਬੋਲੀ ਜਦੋਂ ਸ਼ੁਰੂ ਹੋਵੇਗੀ ਤੇ ਉਹ ਮੰਡੀ ਵਿੱਚ ਲੈ ਕੇ ਆਉਣਗੇ ਤੇ ਉਸ ਤੋਂ ਬਾਅਦ ਆਪਣਾ ਰੇਟ ਜਿਹੜਾ ਲਵਾ ਕੇ ਤੇ ਆਪਣੇ ਘਰਾਂ ਨੂੰ ਜਾਣਗੇ। ਲੇਕਿਨ ਉਹ ਵੀ ਕਿਸਾਨ ਬੈਠੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਹੜੀ ਜਗ੍ਹਾ ਨਹੀਂ ਦਿਖਾਈ ਦਿੰਦੀ, ਉਹ ਇੱਥੇ ਮੰਡੀਆਂ ਦੇ ਵਿੱਚ ਆਪਣਾ ਝੋਨਾ ਲਿਆ ਕੇ ਬੈਠੇ ਨੇ, ਲੇਕਿਨ ਹਜੇ ਤੱਕ ਕੋਈ ਖਰੀਦ ਸ਼ੁਰੂ ਨਹੀਂ ਹੋਈ, ਜਿਸ ਕਰਕੇ ਉਹਨਾਂ ਨੂੰ ਇਹ ਪੀੜਾ ਸਤਾਉਂਦੀ ਪਈ ਆ ਵੀ ਇੰਨੇ ਦਿਨ ਦੇ ਉੱਤੇ ਪਿਆ ਰਿਹਾ। ਜਿੱਥੇ ਡੰਗਰ ਦਾ ਨੁਕਸਾਨ ਕਰਨਗੇ ਝੋਨੇ ਦਾ, ਉੱਥੇ ਚੋਰੀ ਕਰੇਗੀ, ਉੱਥੇ ਮੌਸਮ ਦੀ ਮਾਰ ਵੀ ਉਹਨਾਂ ਨੂੰ ਜਿਹੜੀ ਆ ਉਹ ਪੈ ਸਕਦੀ ਹੈ, ਜਿਸ ਕਰਕੇ ਹਾਲਾਤ ਜਿਹੜੇ ਆ ਉਹ ਕਿਸਾਨਾਂ ਦੇ ਫੇਵਰ ਵਿੱਚ ਜਾਂਦੇ ਦਿਖਾਈ ਨਹੀਂ ਦਿੰਦੇ। ਤੇ ਇਸ ਕਰਕੇ ਸਰਕਾਰ ਨੂੰ ਅਪੀਲ ਕਰਦੇ ਦਿਖਾਈ ਦੇ ਰਹੇ ਨੇ ਵੀ ਜਲਦੀ ਜਿੱਥੇ ਜਿੱਥੇ ਝੋਨਾ ਜਿਹੜਾ ਮੰਡੀਆਂ ਵਿੱਚ ਪਹੁੰਚ ਰਿਹਾ, ਉੱਥੇ ਖਰੀਦ ਜਿਹੜੀ ਆ ਸ਼ੁਰੂ ਕਰਾਈ ਜਾਵੇ, ਤਾਂ ਜੋ ਇਹ ਆਪਣਾ ਝੋਨਾ ਵੇਚ ਕੇ ਤੇ ਆਪਣੇ ਘਰਾਂ ਨੂੰ ਆਰਾਮ ਨਾਲ ਜਾ ਸਕਣ ਤੇ ਆਪਣੀ ਜਿਹੜੀ ਕਹਿ ਸਕਦੇ ਹਾਂ ਵੀ ਝੋਨੇ ਦੀ ਕਮਾਈ ਆ ਉਹਨੂੰ ਆਪਣੇ ਜਿਹੜੇ ਕਿਤੇ ਲੇਖੇ ਲਾ ਸਕਣ, ਤਾਂ ਜੋ ਉਹਨਾਂ ਦਾ ਵੀ ਜਿਹੜਾ ਕਰਜ਼ਾ ਜਿਹੜਾ ਸਿਰ ਤੇ ਹੈਗਾ ਉਹ ਵੀ ਜਿਹੜਾ ਘਟ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।